ਨੂੰ ਲੱਸੀ ਲਿਆ ਕੇ ਦਵਾਂ।
ਦਾਰੂ ਮੈਂ ਸ਼ੌਂਕ ਨੂੰ ਪੀਣਾ। ਜਦੋਂ ਮੇਰੀ ਤੀਵੀਂ ਬ- ਓਪਰੇ ਬੰਦਿਆਂ ਦਾ ਵਰਤ ਰੱਖਦੀ ਐ, ਮੈਂ ਦਾਰੂ ਪੀਊ ਨਹੀਂ, ਹੋਰ ਕੀ ਕਰੂੰ ਹੈ?
ਤੂੰ ਉੱਪਰੀਆਂ ਜਨਾਨੀਆਂ ਮਗਰ ਘੁੰਮਦਾ ਨਹੀਂ।
ਤੇਰੀ ਮਾਂ ਨੂੰ, ਤੇਰੀ ਨੂੰ ਦਿੱਤਾ ਖੰਡ ਖੇਡਣਾ ਤੇਰੀ ਨੂੰ ਮੈਂ।
ਹਾਂ।
ਮੇਰੀ ਗੱਲ ਸੁਣ ਰਾ, ਮੈਂ ਤੜਕੇ ਦਾ ਭੁੱਖੜ ਭਾਣਾ ਮਰੀ ਜਾਂਦਾ ਵੀ ਮੇਰੀ ਤੀਵੀਂ ਮੇਰੇ ਵਾਸਤੇ ਵਰਤ ਰੱਖਦੀ ਐ, ਮੁਹੱਬਤ ਕਰਦੀ ਐ। ਜਦੋਂ ਓਪਰੇ ਬੰਦੇ ਦਾ ਵਰਤ ਖੋਲਦੀ ਐ ਤੂੰ, ਫਿਰ ਮੇਰੇ ਤੇ ਕਾਲਜ ਸੱਪ ਲੜਨਗੇ ਨਹੀਂ ਲੜਨਗੇ?
ਕੀ ਰੱਖਾਂ ਤੇਰੇ ਵਾਸਤੇ ਵਰਤ ਰੱਖਾਂ? ਤੂੰ ਮੈਨੂੰ ਪੁੱਛਦਾ, ਤੂੰ ਤਾਂ ਕਾਲੋ ਕੋਲ ਜਾਣਾ, ਰਾਜ ਗੁੰਡੀ ਕੋਲ ਜਾਣਾ।
ਫਿਰ ਤੂੰ ਉਹਦੇ ਕੋਲ ਜਾਂਦੀ ਹੋਵੇਂਗੀ।
ਤੂੰ ਮੈਨੂੰ ਪੁੱਛਦਾ? ਆਹੋ ਜਾਨੀ ਭਾਈ, ਮੇਰੇ ਤਾਂ ਰੂਹ ਦਾ ਖਸਮ ਹੈ। ਮੈਂ ਤੈਨੂੰ ਕਿਹਾ, ਮੇਰੀ ਤਾਂ ਰੂਹ ਦਾ ਖਸਮ ਹੈ ਨਰਾਲਾ ਬਾਬਾ।
ਉਹ ਭੈਣ ਦੀ ਤੇਰੀ।
ਤੂੰ ਤਾਂ ਬੁੱਤ ਦਾ ਆ, ਤੂੰ ਤਾਂ ਬੁੱਤ ਵਿਆਹ ਕੇ ਲਿਆਇਆ ਸੀ। ਮੈਂ ਤਾਂ ਪਹਿਲੇ ਦਿਨ ਤੋਂ ਹੀ ਨਰਾਲੇ ਬਾਬੇ ਦੀ ਆ, ਤੈਨੂੰ ਹੁਣ ਪਤਾ ਲੱਗਾ? ਮਾਰਦਾ ਚਵਲ ਚਵਲ ਜਮਾਨ। ਹੁਣ ਦੱਸ ਦੇ, ਲੱਸੀ ਲਿਆਵਾਂ ਕਿ ਚਾਹ ਲਿਆਵਾਂ? ਉੱਠ ਕੇ ਕੰਮ ਕਰਨ ਵਾਲੇ ਕਿੰਨੇ ਆ।
ਓਏ ਜ਼ਹਿਰ ਲਿਆ ਦੇ ਮੈਨੂੰ, ਜ਼ਹਿਰ ਦੇ ਦੇ, ਮੈਂ ਇੱਥੋਂ ਦੁਨੀਆ ਤੋਂ ਤੁਰਾਂ ਹੈ।
ਤੈਨੂੰ ਜ਼ਹਿਰ ਕਾਹਨੂੰ ਮੈਂ ਅਮ, ਦੇਣਾ? ਮੈਂ ਆਪਣੇ ਆਪ ਜ਼ਹਿਰ ਪੀ ਕੇ ਮਰ ਜਾਊਂਗੀ।
ਕਿ ਮਰ ਜਾਏਗੀ ਨਾਲੇ।